ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅਸੀਂ ਅੱਜ ਆਏ ਆ ਸਾਰਨਿਕੋ ਲਾਗੋ ਤੇ, ਤੇ ਤੁਹਾਨੂੰ ਅੱਜ ਸਾਰਨਿਕੋ ਲਾਗੋ ਘੁਮਾਉਣੇ ਆ। ਤੇ ਲਾਗੇ ਲਾਗੇ ਤਾਂ ਤਕਰੀਬਨ ਪਰਕੇਜੋਂ ਬੁੱਕ ਹੁੰਦੀਆਂ ਤੇ ਸਾਰੀਆਂ ਆਪਣੇ ਪੈਸਿਆਂ ਵਾਲੀਆਂ ਹੀ ਆ, ਤੇ ਇੱਕੋ ਇੱਕ ਪਰਕੇਜੋ ਆ ਜਿਹੜੀ ਕਿਤੇ ਖਾਲੀ ਮਿਲ ਜਾਂਦੀ ਹੈ, ਤੇ ਇਹ ਹੈਗੀ ਆ ਸਾਰਨਿਕੋ ਪੋਸਟ ਵਾਲੀ। ਜੇ ਇੱਥੇ ਆਉਣਾ ਹੋਵੇ ਤਾਂ ਪੋਸਟ ਆਫਿਸ ਦੀ ਲੋਕੇਸ਼ਨ ਪਾ ਕੇ ਆ ਜਾਓ ਤਾਂ ਇੱਥੇ ਤਕਰੀਬਨ ਮਿਲ ਜਾਂਦੀ ਆ। ਇੱਥੇ ਗੱਡੀ ਦਾ ਧੜਕਾ ਨਹੀਂ ਰਹਿੰਦਾ ਤੇ ਲਾਗੇ ਹੀ ਆ, ਦੋ ਤਿੰਨ ਮਿੰਟ ਦੀ ਰਾਹ ਆ ਇੱਥੋਂ ਜਿੱਦਾਂ ਲਾਗੋ ਦਾ ਤੁਰ ਕੇ ਜਾਣ ਨੂੰ। ਤੇ ਚਲੋ ਤੁਹਾਨੂੰ ਦਿਖਾਲਦੇ ਆ ਅੱਜ ਲਾਗੋ ਦੇ ਤੇ ਘੁਮਾਉਂਦੇ ਤੁਹਾਨੂੰ ਵੀ ਨਾਲ। ਹਾਂ ਸਰ, ਇੱਧਰ ਦੀ ਸਾਈਡ ਉੱਚੇ ਉੱਚਾ ਪਹਾੜ ਆ ਤੇ ਇੱਧਰ ਥੱਲੇ ਆ ਰਾਹ ਜਾਂਦਾ ਥੱਲੇ ਲਾਗੋ ਨੂੰ। ਪੋਸਟੇ ਵਾਲੀ ਪਾਰਕਿੰਗ ਪਰਕੇਜੋ ਜਿਹੜੀ ਆ ਉਹਦੇ ਵਿੱਚ ਗੱਡੀ ਖੜੀ ਕਰ ਦੋ ਤੇ ਜਿੰਨਾ ਟਾਈਮ ਮਰਜ਼ੀ ਖੜੀ ਰਹੇ। ਬਾਕੀ ਲਾਗੇ ਲਾਗੇ ਤਾਂ ਤਕਰੀਬਨ ਸਭ ਬੁੱਕ ਹੁੰਦੀ ਆ ਇਸ ਟਾਈਮ। ਇੱਥੇ ਵੀ ਹੈਗੀ ਕੋਈ ਕੋਈ ਟਾਮੀ ਟਾਮੀ ਖਾਲੀ। ਜਿੱਦਾਂ ਜਿੱਦਾਂ ਲਾਗੇ ਨੂੰ ਆਈ ਜਾਂਦੇ ਆ ਹੈ ਸਾਪੀ ਪਰਕੇਜੋ ਐਨ ਬੁੱਕ ਆ, ਦੇਖ ਲਾ, ਨਾਲੇ ਪੈਸਿਆਂ ਵਾਲੀਆਂ ਵੀ ਆ, ਇਹ ਵੀ ਬੁੱਕ ਆ। ਆ ਲਓ ਵੀ ਆਪਾਂ ਹੁਣ ਵੜਨ ਲੱਗੇ ਆ ਲਾਗੋ ਵੱਲ ਨੂੰ। ਉਹ ਮੂਹਰੇ ਲਾਗੋ ਆ ਗਈ। ਆੜ ਦੀ ਪਰਕੇਜੋ ਆ, ਇਹ ਸਿਰਫ ਇੱਕ ਘੰਟੇ ਲਈ ਆ, ਫਿਰ ਇੱਕ ਘੰਟਾ ਇੱਥੇ ਖੜੀ, ਬਾਅਦ 'ਚ ਫਿਰ ਬਦਲਣ ਆਉਣਾ ਪੈਂਦਾ ਡਿਸਕ। ਆਹ ਬਾਬਾ ਜੀ ਬੇੜੀ ਲੈ ਕੇ ਖੜੇ ਆ, ਹੈ ਐਸਾ ਆ ਬਾਬਾ ਬੇੜੀ ਲੈ ਕੇ ਖੜੇ ਆ, ਕਿਸ਼ਤੀ ਲੈ ਕੇ ਖੜੇ ਆ। ਇਹ ਆ ਜੀ ਲਾਗੋ ਸਾਰਨਿਕੋ। ਉਧਰ ਨਿਆਣੇ ਲੱਗੇ ਆ ਵਿੱਚ ਨਹਾਉਣ ਖੇਲਣ। ਚੱਲੀਏ ਉਧਰ ਨੂੰ ਚੱਲੀਏ? ਆਹੋ ਵਾਪਸ ਆਉਣੇ ਇੱਧਰ ਨੂੰ। ਹੈ ਸ਼ਾਨ ਸਿੰਘ, ਪਾਣੀ ਚੜਿਆ ਆ ਪੂਰਾ, ਦੇਖ ਨਾ ਉੱਪਰ ਤੇ ਘਰਿਆ ਹੈ ਸਾਪੀ ਹੈ, ਆਹੋ ਅੱਗੇ ਦੇ ਥੱਲੇ ਹੁੰਦਾ ਪਾਣੀ ਹੈ ਸ਼ਾਨ, ਇਹਦੇ ਥੱਲੇ ਹੁੰਦਾ ਅੱਗੇ ਪਾਣੀ ਹੈ ਨਾ।
ਥੱਲੇ ਹੁੰਦਾ ਅੱਗੇ ਤੋਂ ਥੱਲੇ ਹੁੰਦਾ।
ਇਹ ਛੱਲਾਂ ਆਉਣੀਆਂ ਪੂਰੀਆਂ। ਹਾਂ ਉੱਪਰ ਛੱਲਾਂ ਨਾਲ ਪਾਣੀ ਆਉਂਦਾ ਹੈਨਾ।
ਘਾਹ ਵੀ ਐਨ ਘਾਹ ਵੀ
ਹੈ ਆਹੋ ਸ਼ਾਨ ਹੈ, ਸ਼ਾਨ ਹੈ ਆਪੀ। ਹਾਂ ਆ ਬੱਤਕਾਂ ਕਿੰਨੀਆਂ।
ਹੈਂ, ਆਹ ਬੋਟ ਜਾ ਰਹੀ ਆ। ਪਹਿਲਾਂ ਵਾਲੇ ਨੇ ਆ ਕੇ ਕੱਢੀ ਸੀ ਨਾ, ਜਿਹੜਾ ਪਹਿਲਾਂ ਲੰਘ ਕੇ ਗਿਆ, ਉਸ ਉਹ ਇੰਜਣ ਨੇ ਅੱਗ ਕਢਾਈ ਇਹਦੇ ਪੂਰੀ ਇੰਜਣ ਦੀ ਉਸ ਬੰਦੇ ਨੇ।
ਉਹ ਨਵਾਂ ਇੰਜਣ ਹੀ ਬਣਾਇਆ ਹੁੰਦਾ, ਇੱਕ ਵਾਰੀ ਖਿੱਚ ਕੇ ਦੇਖ ਲਓ ਪੂਰੀ।
ਹਾਂ, ਉਹ ਤਾਂ ਪੂਰੀ ਐਨ ਖਿੱਚ ਖਿੱਚ ਕੇ ਉਹਨੇ ਤਾਂ ਰੇਸਾਂ ਦਿੱਤੀਆਂ ਸੀ। ਆਹ ਸਾਰੀਆਂ ਬੋਟਾਂ ਲੱਗੀਆਂ ਇੱਥੇ, ਹੈਂ ਪੀਤੇ, ਆਹ ਸਭ ਬੋਟਾਂ ਲੱਗੀਆਂ ਇੱਥੇ ਛੋਟੀਆਂ ਛੋਟੀਆਂ,
ਜੇ ਨਹੀਂ ਚਲਾਉਣੀ ਢੱਕੀਆਂ
ਆਪਣੀਆਂ ਪ੍ਰਾਈਵੇਟ ਆ, ਲੋਕਾਂ ਨੇ ਜਿੱਦਾਂ ਖੜੀਆਂ ਕੀਤੀਆਂ ਆ। ਜਿਹੜੀਆਂ ਕਿਰਾਏ ਤੇ ਉਹ ਪਰਲੇ ਪਾਸੇ ਆ, ਜਿੱਦਾਂ ਉੱਥੋਂ ਮਿਲ ਜਾਂਦੀਆਂ ਕਿਰਾਏ ਤੇ।
ਉਹਨਾਂ 'ਚ ਤਾਂ ਕੋਈ ਵੀ ਲੈ ਜਾ ਸਕਦਾ।
ਹਾਂ, ਬਾਕੀ Shaan ਨੂੰ ਪਤਾ ਹੋਊਗਾ, ਦੋ ਇਨਫੋਰਮੇਸ਼ਨ। ਹਾਂ, ਤੈਨੂੰ ਕੱਲ੍ਹ ਹੀ ਨਹੀਂ ਪਤਾ। ਹੋਰ ਗੱਲਾਂ ਦੀਆਂ ਗੱਲਾਂ ਪੀਤੇ, ਮੌਸਮ ਵਧੀਆ ਇੱਥੇ ਨਾ,
ਠੰਡਾ ਜਿਹਾ ਹੋ ਗਿਆ।
ਠੰਡਾ ਠੰਡਾ ਜਿਹਾ ਮੌਸਮ ਹੈ ਅੱਜ। ਲੋਕੀ ਬਹੁਤ ਆ, ਭੀੜ ਪੂਰੀ ਆ ਅੱਜ, ਭੀੜ ਲਾਗੋ ਤੇ ਪੂਰੀ ਅੱਜ, ਸਭ ਆਏ ਹੋਏ ਘੁੰਮਣ ਲੋਕੀ। ਬਾਕੀ ਤਾਂ ਇੱਥੇ ਦਿਮਾਗ ਆ ਕੇ ਰੀਫਰੈਸ਼ ਜਿਹਾ ਹੋ ਜਾਂਦਾ ਹਨਾ, ਟੈਨਸ਼ਨ ਜੀ ਤੇਰਾ ਘਰ ਬੈਠੇ ਟੀਵੀ ਦੇਖੀ ਚਲੋ, ਬਾਕੀ ਦਿਨ ਕੰਮ ਤੇ ਰਹਿਣਾ ਹਫਤਾ, ਇਹਦੇ ਦੋ ਘੰਟੇ ਲਾ ਕੇ ਜਾਵੇ ਬੰਦਾ, ਪਾਣੀ ਨੂੰ ਦੇਖ ਕੇ ਉੱਦਾਂ ਹੀ ਦਿਮਾਗ ਚੇਂਜ ਹੋ ਜਾਂਦਾ।
ਹੂੰ, ਸ਼ਾਂਤ ਜਿਹਾ। ਇਹ ਗੱਲ ਤਾਂ ਹੈ। ਹੂੰ।
ਪਾਣੀ ਦੀਆਂ ਚੱਲਣਾ ਆਵਾਜ਼ ਕਿੱਦਾਂ ਆਹ ਇੱਧਰ ਨੂੰ ਕਿੰਨਾ ਸੋਹਣੀ ਲੋਕੇਸ਼ਨ ਹੈ ਰਸਤਾ ਹੈ, ਕਿੰਨਾ ਵਧੀਆ, ਸਾਰਾ ਪਾਣੀ ਪਾਣੀ ਆ। Shaan ਨੂੰ ਵਿੱਚ ਰਹੀ ਇਹਦੇ ਵਿੱਚ ਹੈ। Shaan, ਅੱਛਾ ਵੈਸੇ ਵੀ ਤੈਨੂੰ ਆ ਚੱਲ ਕੇ ਆ ਘੁਮਾ ਕੇ ਲਈਏ ਤੈਨੂੰ, ਗੇੜੀ ਦੇ ਕੇ ਆਈਏ ਇੱਧਰ।
ਚਲੋ।
ਆ ਜਾ ਉੱਧਰ ਚੱਲ ਕੇ ਜਾ ਕੇ ਆਉਂਦੇ ਆ, ਉਹ ਪਰਲੇ ਪਾਸੇ ਹਨਾ, ਜਿੱਧਰ ਨੂੰ ਲੋਕੀ ਜਾਂਦੇ ਆ।
ਹੂੰ।
ਜਦੋਂ ਛੱਲਾਂ ਜਿਹੀਆਂ ਆਉਂਦੀਆਂ ਤੇ ਕਿੱਦਾਂ ਹਿਲਦੀਆਂ ਐ ਬੋਟਾਂ ਆ, ਛੱਲਾਂ ਜਿਹੀਆਂ ਨਾ ਹਿਲਦੀਆਂ ਸਾਰੀਆਂ ਹੈਂ।
ਸਾਰੀਆਂ। ਪੁਲ ਵੀ ਹਿਲਦਾ ਹੈ।
ਹਾਂ, ਪੁਲ ਵੀ ਹਿਲਦਾ ਥੱਲੇ, ਡਰਾਮੇ ਆ ਇਹਦੇ ਲਾਇਓ ਥੱਲੇ।
ਕਿਹੜਾ ਉਹਨੇ ਦੂਜੀਆਂ ਥੱਲੇ ਉੱਪਰ ਜੇ ਸੋਚੋ ਤੇ ਮੂਹਰੇ ਬੈਠ।
ਆ ਇੱਥੇ ਸੈਲਫੀਆਂ ਸੁਲਫੀਆਂ ਲੈਣ ਨੂੰ ਪੁਆਇੰਟ ਬਣਾਏ ਆ ਗੱਭੇ ਪਾਣੀ ਦੇ।
ਸਹੀ ਗੱਲ ਹੈ।
ਵਧੀਆ ਮਾਹੌਲ, ਵਧੀਆ ਮਾਹੌਲ ਹੈ ਪੂਰਾ ਸੱਤ ਮਾਹੌਲ।
ਮਾਹੌਲ ਵਧੀਆ ਇੱਥੇ ਦਾ, ਬਸ ਸ਼ਾਂਤੀ ਹੀ ਹੈ ਪਾਣੀ ਦੇ ਕੋਲ।
ਹਾਂ, ਬਾਰ ਬੂਰ ਐਨ ਭਰੇ ਪਏ ਲਾਗੇ ਲਾਗੇ ਸਾਰੇ ਹੀ। ਹੂੰ ਹੈਂ, ਇਹਦੇ ਉੱਤੇ ਹੀ ਬਣਾਤਾ। ਸ਼ਿਪ ਵੀ ਆ ਗਿਆ ਇੱਥੇ ਹੈ Shaan, ਸ਼ਿਪ ਵੀ, ਬੋਟ ਵੀ ਆ ਗਈ ਇੱਥੇ ਵੱਡੀ। ਇਹਦਾ ਵੀ ਆਨੰਦ ਲੈ ਸਕਦੇ ਆ ਇੱਥੇ, ਟਿਕਟ ਲੈ ਕੇ ਚੜ੍ਹ ਜਾਓ, ਇੱਕ ਦੋ ਘੰਟੇ ਬਾਅਦ ਮੁੜਿਓ ਘੁੰਮ ਫਿਰ ਕੇ ਵਿੱਚ, ਹਨਾ। ਬਾਕੀ ਇਹਦਾ ਟਾਈਮ ਟੇਬਲ ਲਿਖਿਆ ਹੈ ਇੱਥੇ, ਸਵੇਰ ਤੋਂ ਸ਼ਾਮ ਤਾਈਂ ਕਿੰਨੇ ਵਜੇ ਚੱਲਦੀ ਆ। ਆਹ ਟਿਕਟਾਂ ਦੇ ਰੇਟ ਆ ਲਿਖਿਓ। ਲੋਕੀ ਉਤਰਨ ਲੱਗ ਪਏ ਵਿੱਚੋਂ ਹੁਣ, ਜਿਨ੍ਹਾਂ ਨੇ ਚੜ੍ਹਨਾ ਚਾੜ੍ਹ ਦੇਣੇ ਆ। ਦੋ ਕੁ ਸਵਾਰੀਆਂ ਚੜ੍ਹੀਆਂ, ਹੁਣ ਤਾਂ ਸ਼ਾਮ ਪੈ ਗਈ ਕਰਕੇ ਹੁਣ ਹੁਣ ਜਾ ਰਿਹਾ।
ਉਹ ਪਿੱਛੇ ਇਹਦੇ ਛੋਟੀਆਂ ਆ ਗਈਆਂ ਤਾਂ ਉਹਨਾਂ ਨੂੰ ਹਾਕਾ ਮਾਰਦਾ, ਕਹਿੰਦਾ ਲੈ ਜਾਓ ਲੈ ਜਾਓ ਕੱਢ ਕੇ। ਇੱਥੇ ਕ- ਜੀ ਕਿੰਨਾ ਕੱਢਿਆ ਹੈ? ਔਰ ਧੂੜ ਕੱਢਦਾ ਜਾਂਦਾ ਪਿੱਛੇ ਪਾਣੀ ਦੀ। ਲੈ ਗਿਆ ਕੱਢ ਕੇ, ਦੇਖਤਾ ਮਿੰਟੋ ਮਿੰਟੀ ਮਿੰਟੋ ਮਿੰਟੀ ਲੈ ਗਿਆ ਕੱਢ ਕੇ, ਦੇਖ ਲਾ। ਸਾਈਕਲ ਵੀ ਕਿਰਾਏ ਤੇ ਮਿਲ ਜਾਂਦੇ ਆ ਇੱਥੋਂ ਹੈ। ਦੂਜੇ ਐਪ ਡਾਊਨਲੋਡ ਕਰ ਲਓ ਹੈਂ, ਐਪ ਡਾਊਨਲੋਡ ਕਰਕੇ ਸਾਈਕਲ ਲੈ ਲਓ ਕਿਰਾਏ ਤੇ ਘੁੰਮਣ ਫਿਰਨੇ ਨੂੰ, ਬਾਅਦ ਚ ਖੜੇ ਕਰ ਦਿਓ ਇਹ।
ਹਾਂਜੀ। ਕੀ ਉਹਦਾ ਫ੍ਰੀ ਹੁੰਦੇ ਆ? ਇਹ ਫ੍ਰੀ ਹੁੰਦੇ ਆ?
ਹੈਂ, ਨਾ ਨਾ, ਪੈਸੇ ਲੱਗਦੇ ਆ। ਪੰਜ ਮਿੰਟ ਇਹ ਗ੍ਰਾਟਿਸ ਵੀ ਉੱਦਾਂ ਚਲਾ ਸਕਦੇ ਆ, ਜਿੱਦਾਂ ਪ੍ਰਭਾ ਕਰਨੇ ਨੂੰ। ਅੱਛਾ, ਤੂੰ ਤਾਂ ਲਿਜਾ ਸਕਦਾ
ਅਲੋਏ ਵੀਲ ਵਾਲੇ ਆ ਨਾਲੇ, ਤਾਰਾਂ ਵਾਲੇ ਵੀ ਨਹੀਂ, ਅਲੋਏ ਵੀਲ ਵਾਲੇ ਆ।
ਹੈਂ। ਆਹੋ, ਆ ਫੁੱਲ ਬੂਟੇ ਕਿੰਨੇ ਸੋਹਣੇ ਲਾਏ ਵਾ ਲਾਗੋ ਦੇ ਨਾਲ ਨਾਲ। ਚਲੋ ਆਜੋ ਦੇਖੀਏ। ਹੁਣ ਰੰਗ ਪੈਣ ਲੱਗ ਪਿਆ, ਜਿੱਦਾਂ ਜਿੱਦਾਂ ਸ਼ਾਮ ਪਈ ਜਾਂਦੀ ਆ ਉਦੋਂ ਉਦੋਂ ਰੰਗ ਰਾਤ ਦਾ ਟਾਈਮ, ਰਾਤ ਹੈ ਘੰਟੇ ਕੁ ਤੱਕ ਦੇਖੀ ਤੂੰ ਇੱਥੇ ਐ ਰੱਖ। ਆਲ ਦੁਆਲੇ ਫੁੱਲ ਫੁੱਲ ਲੱਗੇ ਵਾ, ਕਿੰਨੀ ਵਧੀਆ ਚੀਜ਼ ਬਣਾਈ ਹੋਈ ਆ। ਲਾਗੋ ਦੇ ਕੰਢੇ ਕੰਢੇ ਸੜਕ ਆ। ਉਹ ਪਰਲੇ ਪਾਸੇ ਮਾਰਕੀਟਾਂ ਲੱਗੀ, ਮਾਰਕੀਟ ਲੱਗੀ ਉਹ ਮਰਕਾਤੋ। ਇਹ ਸਵੇਰੇ ਇੱਥੇ ਦੁਕਾਨਾਂ ਲੱਗੀਆਂ ਸੀ ਹਨਾ, ਪਰਲੇ ਪਾਸੇ ਸਭ ਚੱਕ ਚੁੱਕ ਦਿੱਤੀਆਂ ਹੁਣ ਚੱਕ।
ਹੁਣ ਤਾਂ ਲਾਪੇ ਹੌਲੀ ਹੌਲੀ ਚੱਕਣ।
ਹਾਂ, ਗੈਲਰੀ। ਹਾਂ, ਜਲਾਤੋ ਖਾ ਲਈਏ।
ਵਾਕਿਆ ਜੀ ਆ। ਸ਼ਾਨ ਸੁਨ ਖਾ ਰਿਹਾ ਆਈਸਕ੍ਰੀਮ। ਜਿੰਨੀ ਧੁੱਪ ਆ ਪਿਘਲਦੀ ਬਹੁਤ ਛੇਤੀ ਆ ਹਨਾ।
ਇੱਧਰ ਆਏ।
ਸਾਰੇ ਵਧੀਆ ਵਧੀਆ ਮੋਟਰਸਾਈਕਲ ਇੱਥੇ ਖੜੇ ਹੁੰਦੇ ਆ। ਵੈਸਪਾ ਖੜਾ ਇੱਕ ਇੱਥੇ, ਸਾਰੇ ਆਏ ਖੜਦੇ ਮੋਟਰਸਾਈਕਲਾਂ ਵਾਲੇ। ਨਹੀਂ ਸ਼ੌਂਕ ਕਿੰਨੀ ਆ ਹਨਾ, ਐਨ ਸੰਘਣੇ ਦਰਖਤ ਆ ਪੂਰੇ, ਬਹਿਣ ਦਾ ਨਜ਼ਾਰਾ ਜਿਹਾ ਆਉਂਦਾ ਇੱਥੇ ਹਨਾ।
ਹਾਂਜੀ। ਇਹ ਕੋਈ ਲੱਗਾ ਆ ਸ਼ੋਅ ਜਿਹਾ। ਹੂੰ, ਠੰਡਾ ਜਿਹਾ।
ਤਾਂ ਹੀ ਲੋਕੀ ਇੱਕ ਤਾਂ ਹੀ ਲੋਕੀ ਬੈਠੇ ਫਿਰ ਟੇਬਲ ਨਹੀਂ ਛੱਡਦੇ ਇੱਥੋਂ।
ਇਹ ਥੋੜਾ ਸਾਨੂੰ ਮਿਲ ਗਿਆ, ਅਸੀਂ ਨੇ ਕਹਿਣਾ ਇੱਥੇ ਪਰੇ ਹੋਣਾ।
ਆਹੋ, ਆਪਾਂ ਉੱਠਣੇ ਜੀ ਨਹੀਂ ਕਰਨਾ ਇਹ ਤਾਂ, ਜਿੱਦਾਂ ਧੁੱਪ ਆ ਬਾਹਰਲੇ ਪਾਸੇ ਐ ਸ਼ਾਨ ਸੇ। ਕਿਤੇ ਇਹਨਾਂ ਦਾ ਲੇਜ਼ਰ ਸ਼ੋਅ ਜਿਹਾ ਤਾਂ ਨਾ ਕਰਨਾ ਹੋਊਗਾ ਪਾਣੀ ਭਰ ਕੇ ਹਨਾ। ਆ ਇਹਦੇ ਵਿੱਚ ਮੇਰੇ ਖਿਆਲ ਫੁਆਰੇ ਚਲਾ ਕੇ ਨਾ ਲਾਈਟਾਂ ਲੂਟਾਂ ਮਾਰਨਗੇ ਇਹਨਾਂ ਤੇ। ਉਹ ਪਿਛਲੇ ਪਾਸੇ ਲਾਈਟਾਂ ਆ, ਲੇਜ਼ਰ ਸ਼ੋਅ ਜਿਹਾ ਕਰਨਗੇ ਇਹਦੇ ਨਾਲ ਹਨਾ, ਜਿਹੜਾ ਕਰਦੇ ਹੁੰਦੇ ਆ। ਆਹ ਸਪੀਕਰ ਲਾਏ ਹੋਏ ਆ ਵੱਡੇ ਵੱਡੇ, ਕੋ ਕਰਨਗੇ ਰਾਤ ਨੂੰ। ਅੱਜ ਨਹੀਂ ਜਾਣਾ ਆਪਾਂ ਰਾਤ ਨੂੰ ਇੱਥੋਂ। ਸ਼ਾਨ ਪਾਰਕ 'ਚ ਆ ਗਿਆ। ਇਹ ਬੱਚਿਆਂ ਵਾਲੀ ਪਾਰਕ ਹੈ ਇੱਥੇ ਬਣੀ ਓ। ਰਾਤ ਨੂੰ ਬਾਰਾਂ ਇੱਕ ਵਜੇ ਤੇ ਰਸ਼ ਰਹਿੰਦਾ ਇੱਥੇ।
ਹੂੰ, ਹੁਣ ਵੀ ਭਰੀ ਹੋ ਪਈ ਆ।
ਹੂੰ
ਸਾਡੇ ਬੰਦੇ ਨਿਆਣੇ ਵਾਲੇ ਕੰਮ ਜਾਂਦੇ ਨਹੀਂ ਹਜੇ। ਉੱਪਰ ਚੜ ਕੇ ਬੈਠਾ ਉਹਦੇ। ਆ ਜਾਓ ਪ੍ਰਧਾਨ ਥੱਲੇ ਕਿ ਲੈ ਕੇ ਜਾਣੀ ਆ? ਇੱਥੇ ਜਾਣਾ ਘਰੇ ਹੈ? ਘਰ ਨੂੰ ਇੱਥੇ ਜਾਣਾ। ਚੱਲ ਮੋਹਰੇ ਦੇਖਦੇ ਆ ਤੇ ਜਿਹੜਾ ਤਾਂ ਮੋਹਰੇ ਵੀ ਹੋਣਾ ਝੂਲਾ, ਜੇ ਤੇ ਪੁੱਠਾ ਲਮਕਦਾ ਹੁੰਨਾ ਹੈ ਨੀ। ਹੂੰ
ਨਾ ਬੂਟ ਸਾਫ ਹੁੰਦੇ।
ਹੂੰ।
ਇੱਥੇ ਰਾਤ ਨੂੰ ਇੱਕ ਇੱਕ ਡੇਢ ਡੇਢ ਵਜੇ ਤੱਕ ਕਈ ਵਾਰੀ ਇੱਥੇ ਆਉਂਦੇ ਨੇ ਸ਼ਨੀ ਐਤਵਾਰ ਨੂੰ, ਇੱਕ ਡੇਢ ਵਜੇ ਵੀ ਇੱਥੇ ਨਿਆਣੇ ਖੇਡਦੇ ਹੁੰਦੇ ਆ ਜਿੱਦਾਂ ਕਾਫੀ ਰਾਤ ਨੂੰ ਡੇਢ ਦੋ ਵਜੇ ਤੱਕ ਇੱਥੇ ਰਸ਼ ਰਹਿੰਦਾ ਨਿਆਣਿਆਂ।
ਹਾਂਜੀ। ਹੂੰ, ਇਹ ਤਾਂ ਹੈ।
ਹੁਣ ਲੋਕਾਂ ਨੇ ਰੈਸਟੋਰੈਂਟ 'ਚ ਖਾਣ ਖੂਣ ਵੜ ਜਾਣਾ, ਰਾਤ ਨੂੰ ਨੌ ਸਾਢੇ ਨੌ ਵਜੇ ਨਿਕਲਣਾ, ਦਸ ਵਜੇ, ਤੇ ਇੱਥੇ ਆ ਕੇ ਨਿਆਣੇ ਖੇਡਦੇ ਰਹਿੰਦੇ ਆ।
ਹੂੰ, ਉਹਦਾ ਮਾਹੌਲ ਪਿੱਛੇ ਵਧੀਆ ਠੰਡਾ ਜਿਹਾ।
ਮਾਹੌਲ ਬਹੁਤ, ਹਵਾ ਬਹੁਤ ਠੰਡੀ ਠੰਡੀ ਹਵਾ ਆਉਂਦੀ।
ਹੁਣ Shaan ਦੇ ਪੈਰ ਜੇ ਗਾਹਾਂ ਨੂੰ ਤੁਰਨੇ ਨੂੰ ਭਾਰੀ ਹੋ ਗਏ, ਇਹੀ ਕਹੀ ਜਾਂਦਾ ਹੁਣ ਫੇ ਹੁਣ ਫੇ ਇਹਨੂੰ ਫੇ ਚੱਲੀਏ ਘਰ ਨੂੰ, ਹਨਾ। ਇਹਨੂੰ ਵਿੱਚ
ਹੂੰ, ਇਹਨੂੰ ਇਹ ਆ ਵੀ ਹੁਣ ਘਰ ਨੂੰ ਚੱਲੀਏ, ਪਾਸ ਉਡੀਕਦਾ ਮੈਨੂੰ।
ਹਾਂ, ਜੇ ਹੁੰਦੀ ਮਾਹਾਂ ਦੀ ਦਾਲ ਜਾਂ ਮੂੰਗੀ ਮਸਰਾਂ ਦੀ ਦਾਲ, ਇਹਨੇ ਕਹਿਣਾ ਸੀ ਵਾਹ ਜਾਣਾ ਹੀ ਨਹੀਂ, ਭੁੱਖ ਵੀ ਇਹਨੂੰ ਭੁੱਖ ਵੀ ਨਹੀਂ ਸੀ ਲੱਗਣੀ ਹੈ ਯਾਰ।
ਨਾ ਨਾ, ਕੀ ਕਰਨਾ ਘਰੇ ਜਾ ਕੇ।
ਪਹਿਲਾਂ ਤਾਂ ਇੱਦਾਂ ਸੀਗਾ, ਇਹੀ ਹਿਸਾਬ ਸੀਗਾ। ਹੁਣ ਹੁਣ ਘਰ ਨੂੰ ਜਾਣ ਨੂੰ ਕਾਹਲਾ ਆ, ਹੁਣ ਤਾਂ ਜਾਂਦੇ ਨਹੀਂ ਇੱਦਾਂ, ਇੰਨੀ ਛੇਤੀ ਤਾਂ ਜਾਂਦੇ ਨਹੀਂ ਹੈਗੇ ਅਸੀਂ ਵੀ।
ਹੁਣ ਕਹਿਣਾ ਹੁਣ ਕਹਿਣਾ ਸਾਡੀ ਵੀ ਜਾਇਦੇ ਆ।
ਮਿਲਣਾ ਤਾਂ ਹੈਗਾ ਹੀ ਆ ਬਸ ਦਿਨ ਚ।
ਤਾਂ ਅਸੀਂ ਵੀ ਲੇਟ ਹੀ ਜਾਵਾਂਗੇ।
ਹਾਂ, ਚਲੋ ਦੇਖਦੇ ਆ।
ਉਹਦਾ ਮੱਛਰ ਹੈਗਾ ਥੋੜਾ ਥੋੜਾ ਹਨਾ, ਪਰ ਉਹਦਾ ਮਾਹੌਲ ਠੰਡਾ ਆ।
ਮੱਛਰ ਹੈਗਾ
ਉਹਦਾ ਮੱਛਰ ਆ, ਉਹਦਾ ਮਾਹੌਲ ਠੰਡਾ ਆ।
ਉਹਦਾ, ਜਿਹੜਾ ਦੂਜਾ ਆ ਬਾਹਲਾ, ਕੀ ਕਹਿੰਦੇ ਹੁੰਦੇ ਨੇ ਆਪਣੇ ਇਦਾਂ ਘਾਹ ਜਿਹੇ ਚ ਮੱਛਰ ਜ਼ਿਆਦੇ ਆ।
ਹਾਂ, ਜਿੱਥੇ ਘਾਹ ਆ ਉੱਥੇ ਮੱਛਰ ਜ਼ਿਆਦੇ ਆ, ਉਹਦਾ ਵਧੀਆ ਆ।
ਹੂੰ, ਮੂਹਰੇ ਇੱਕ ਹੋਰ ਬਾਰ ਆ ਗਿਆ,
ਹੂੰ, ਬਾਹਰ ਆ ਗਿਆ, ਬਾਰਾਂ ਬਹੁਤ ਆ, ਬਾਰਾਂ ਭਰੀਆਂ ਪਈਆਂ ਇਸ ਟਾਈਮ, ਲੋਕੀ
ਮੂਹਰੇ ਬਾਰ ਫੇ ਆ ਗਿਆ। ਇਸ ਟਾਈਮ ਕਹਿਣਾ ਬੈਂਚ ਨਹੀਂ ਖਾਲੀ ਕੋਈ ਬਾਹਰ ਦਾ,
ਪੈਗ ਪੈਗ ਸ਼ੈਗ ਲਾਉਂਦੇ ਆ।
ਇਸ ਟਾਈਮ ਅਗਲੇ ਆਪਣੇ ਮਾਹੌਲ 'ਚ ਆ। ਆ ਸ਼ਾਨਾ ਵੀ ਇੱਥੇ ਬੰਦ ਟਪੂਸੀਆਂ ਹੀ ਲਾਉਂਦਾ ਹੁੰਦਾ ਨਾ। ਬਾਹਰ ਫੁੱਲ ਆ, ਉਹ ਆ ਪਿੱਛੇ ਬੈਂਚ ਖਾਲੀ, ਉਹ ਕਿਸੇ ਨੇ ਰਿਜ਼ਰਵ ਕੀਤਾ ਲੱਗਦੇ ਆ। ਦੇਖੋ ਜਾਂਦਾ
ਮੈਂ
ਇਹਨੂੰ ਹੁਣ ਦੀਦਾ ਪਾਸਤਾ, ਇਹ ਕਹਿੰਦਾ ਮੈਂ ਤੁਰ ਕੇ ਹੀ ਨਿਕਲ ਜਾਣਾ ਇੱਧਰੋਂ ਇੱਧਰ ਹੀ, ਹਨਾ।
ਹਾਂ ਚਲੋ, ਅਬ ਮੈਂ ਤੈਰ ਕੇ ਨਿਕਲ ਜਾਣਾ।
ਇਹਨੇ ਇੱਥੋਂ ਸਿੱਧਾ ਹੀ ਹੋ ਜਾਣਾ ਵਿੱਚ ਦੀ। ਸਹੀ ਗੱਲ ਹੈ।
ਆ ਨਾ ਆ ਜਾ ਆ ਦੇਖ
ਊਹੂ,
ਹਾਂਜੀ,
ਕਿੱਦਾਂ ਛੱਤ ਇਹਦੀ ਪਈ ਹੋਆ ਹੈ,
ਇਹ ਤਾਂ ਹੈ
ਟੂ
ਆ ਦਰਖਤ ਦੀ ਛੱਤ ਪਾਈ ਹੋਆ
ਨੈਚੁਰਲੀ ਕਹਿਣਾ।
ਟੂ ਸੋਨਾ, ਟੂ ਮੱਚ ਸੋਨਾ।
ਹੈ, ਦਰਖਤ ਦੀ ਛੱਤ ਉੱਪਰ ਆਲੇ ਦੁਆਲੇ ਛੱਤ ਪਾਈ ਹੋਆ,
This is too much ਸੋਨਾ।
ਕਿੰਨੀ ਵਧੀਆ ਬਣਾਈ ਪਈ ਆ, ਕਿੰਨੀ ਵਧੀਆ ਚੀਜ਼ ਬਣਾਈ ਪਈ ਆ। ਹਾਂ ਨਾ ਕੁੜਿਆ ਆ ਇੱਥੇ ਪਿਆਰ ਮੁਹੱਬਤ ਵਾਲਿਆਂ ਨੇ ਲੋਕ ਲਾਏ ਹੋਆ, ਇੱਧਰ ਵੀ ਲਾਏ ਹੋਆ ਕਿੰਨੇ ਹੀ ਆਹੋ, ਸਾਰੇ ਪਾਸੇ ਲਾਏ ਹੋਆ।
ਉਹ ਉੱਪਰ ਵੀ ਆ,
ਆ ਦੇਖ ਇੱਥੇ ਵੀ ਲਾਏ ਹੋਆ, ਆ ਦੇਖ।
इसका मतलब क्या है?
ਉਹਦੇ ਨਾਂ ਵੀ ਲਿਖੇ ਹੋਆ।
ਹਾਂ
ਕਿਆ ਬਾਤ ਹੈ। ਯਾਨੀ ਕਿ ਉਹ ਉੱਤੇ ਪੈਪ ਲਾ ਕੇ ਉਹਦੇ ਉੱਪਰ ਚਾੜੀ ਹੋਆ, ਵਿੱਚ ਲਾਈਟ ਵੀ ਲਾਈ ਹੋਆ।
ਹਾਂ ਆਹੋ, ਵਧੀਆ, ਮੀਂਹ ਕਣੀ ਚ ਵੀ ਬਹਿਣ ਨੂੰ ਵਧੀਆ।
ਹੂੰ, ਉਹ ਨਿੱਕਾ ਜਿਹਾ ਕਤੂਰਾ ਪਿੱਛੇ।
ਆਓ ਪਿੱਛੇ ਉਧਰ ਅਗਲਾ ਦੇਖਦਾ ਵੀ ਆ। ਲਓ ਜੀ, ਇਹ ਸਾਡਾ ਬੰਦਾ ਕੁੱਤੇ ਤੋਂ ਡਰਦਾ ਇੱਧਰ ਆ ਗਿਆ ਛਾਲ ਮਾਰ ਕੇ। ਤੈਰ ਕੇ ਬੰਦਾ ਥੱਕਦਾ ਹੁੰਦਾ ਕਿ ਐਨਰਜੀ ਚ ਆਉਂਦਾ ਹੁੰਦਾ?
ਦੋਵੇਂ।
ਤੇ ਕਿੱਧਰ ਨੂੰ ਜਾਣਾ ਤੈਰ ਕੇ ਫੇ?
ਇਹਨੂੰ ਧੱਕਾ ਜਿਹਾ ਦੇ ਦੇ ਵਿੱਚ ਨੂੰ, ਇੱਥੇ ਨੂੰ ਦੇਖਦੇ ਆ ਕੀ ਆਉਂਦਾ, ਐਨਰਜੀ ਚ ਆਉਂਦਾ ਕਾ।
ਹੁਣ ਜਿੰਨਾ ਚਿਰ ਪਾਣੀ ਚ ਰਹਿੰਦੇ, ਉਨਾ ਚਿਰ ਐਨਰਜੀ ਰਹਿੰਦੀ ਆ, ਬਾਹਰ ਨਿਕਲਦੇ ਫੇਰ।
ਇੱਧਰੋਂ ਯਾਨੀ ਕਿ ਤੈਂ ਇੱਥੋਂ ਉਧਰ ਨੂੰ ਜਾਣਾ ਹੈ, ਉਹ ਪੁਲ ਵੱਲ ਨੂੰ।
ਯਾ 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 ਯਾ।
ਸਹੀ ਹੈ ਭਾਜੀ, ਜਾ ਸਕਦੇ ਤੁਸੀਂ।
ਹਾਲੇ ਤੈਨੂੰ ਐਨਰਜੀ ਚਾਹੀਦੀ ਹੈ ਜਲਾਤੋ ਦੀ ਜਿਹੜੀ ਖਾਧੀ ਆ ਹਨਾ, ਜਲਾਤੋ ਦੀ ਚਾਹੀਦੀ ਆ ਤੈਨੂੰ।
ਹੂੰ।
ਕਿ ਕਾਹਦੇ ਵਾਲੀ ਲਈ ਸੀ ਤੈਂ?
ਟੀਰਾਮਿਸੂ
ਤੀਰਾਮਿਸੂ।
ਟੀਰਾਮਿਸੂ। ਬੋਲਟ ਇਹਨਾਂ ਦੇ ਮੋਰੇ ਮੋਰੇ ਜਾਂਦੇ ਸੀ। ਇਹ ਤਾਂ ਇੱਦਾਂ ਲੱਗਦੀ ਆ ਜਿਹਦਾ ਪਹਾੜਾਂ 'ਚ ਖੜੀ ਹੁੰਦੀ।
ਗੱਡੀ ਇਧਰ ਆ ਪਹਾੜਾਂ 'ਚ ਖੜੀ ਹੁੰਦੀ ਹੈ।
ਆਹੋ, ਹੁਣ ਜ- ਉਹ ਤੁਰੇ ਤਾਂ ਆਏ ਹਨਾ, ਹੁਣ ਜਾਣ ਨੂੰ ਪਤਾ ਲੱਗਣਾ ਇਹਨਾਂ।
ਹੁਣ ਤਾਂ ਨਜ਼ਾਰੇ ਜਿਹੇ 'ਚ ਆ ਗਏ, ਕਹਿਣਾ ਹੁਣ ਜਾਣ ਨੂੰ ਪਤਾ ਲੱਗ।
ਆਹੋ, ਅੱਧਾ ਘੰਟਾ ਹੁਣ ਲੱਗ ਜਾਣਾ ਜਾਣ ਨੂੰ।
ਬਾਹਰੋਂ ਬਾਹਰ ਹੀ ਚੱਲ ਜਾਂਦੇ ਆ।
ਆਹ,
ਉਧਰ ਦੀ ਵੀ ਉਨਾ ਟਾਈਮ ਲੱਗਣਾ।
ਨਹੀਂ ਨਹੀਂ, ਬਾਹਰੋਂ ਬਾਹਰ
ਟੈਕਸੀ ਕਰ ਲਈਏ ਹੈ ਓਏ, ਟੈਕਸੀ ਕਰ ਲਈਏ,
ਠੀਕ ਆ। ਆਹੋ, ਟੈਕਸੀ ਕਰ ਲੈਂਦੇ ਆ।
ਬਾਹਰੋਂ ਬਾਹਰ ਹੀ ਸਵੇਰੇ ਲੱਗਣਾ,
ਟੈਕਸੀ ਕਰ ਲੈਂਦੇ ਆ।
ਕਿਉਂ?
ਪਤਾ ਨਹੀਂ।
ਜਾਇਆ ਜਾਣਾ ਤਾਂ ਹੂੰ ਹੈਂ।
ਉਹ ਪੀਂਘ ਤੇ ਚੱਲਾ ਸੀ, ਉੱਧਰ ਬਹਿ ਗਿਆ। ਪੀਂਘ ਤੇ ਚੱਲਾ ਉੱਥੇ ਜਾਨੂੰ ਬਹਿ ਗਿਆ ਉਹ ਆ ਕੇ।
ਅੱਛਾ, ਗਾ ਲੇਜ਼ਰ ਸ਼ੋਅ ਹੋਣ ਤੇ ਲੋਕੀ ਬਹਿ ਗਏ ਕੁਰਸੀਆਂ ਮੱਲ ਕੇ, ਤੇ ਹੁਣ ਤੁਹਾਨੂੰ ਦਿਖਾਲਦੇ ਆ ਫਿਰ ਸਾਰਾ ਜੋ ਵੀ ਪ੍ਰੋਗਰਾਮ ਹੋਊਗਾ ਇੱਥੇ।
ਤੂੰ ਰਹਿਣ ਦੇ ਹਲੇ।
Sempre cercato di raggiungere la sua massima espressione attraverso la bellezza, l'ingegno, l'arte, la creatività. La pittura è una poesia muta, sguardi e gesti che incantano lo spettatore.